ਤੀਨ ਲੋਕ ਕੀ ਪਿਆਰੀ, ਇਹ ਤਿੰਨਾਂ ਲੋਕਾਂ ਦੀ ਪਿਆਰੀ, ਜਿਹੜੇ ਸੰਤ ਨੇ ਉਹਨਾਂ ਤੋਂ ਡਰਦੀ ਹੈ, ਜਿਹੜੇ ਗੁਰੂ ਦੇ ਸਿੱਖ ਨੇ ਉਹਨਾਂ ਤੋਂ ਡਰਦੀ ਹੈ ਮਾਇਆ। ਇਹਨਾਂ ਤੋਂ ਡਰ ਕੇ ਪਰੇ ਰਹਿੰਦੀ ਹੈ। ਭਾਗਾਂ ਵਾਲਿਓ, ਸਮਾਜਿਕ ਤੌਰ ਤੇ ਸਾਡੀ ਇੱਜ਼ਤ ਨਹੀਂ ਰਹੇਗੀ ਜੇ ਅਸੀਂ ਆਹ ਕੰਮ ਕੀਤਾ। ਤੇ ਬੰਦੇ ਨੂੰ ਇਹ ਵੀ ਆਦਤ ਹੁੰਦੀ ਹੈ ਕਿ ਫਲਾਣੇ ਬੰਦੇ ਸਾਡੀ ਇੱਜ਼ਤ ਕਰਨ, ਫਿਰ ਬੰਦਾ ਚਸਕਾ ਹੈ ਨਾ, ਇਹਨਾਂ ਕੰਨਾਂ ਦੇ ਨਾਲ ਸੁਣਦਾ ਹੈ। ਫਲਾਣਾ ਬੰਦਾ ਸੇਵਾ ਕਰਦਾ ਹੈ ਨਾ, ਕਿਤੇ ਵੇਖਣਾ ਗੁਰਦੁਆਰੇ 'ਚ ਸੇਵਾ ਕਰੇਗਾ, ਫਿਰ ਸੇਵਾ ਕਰਕੇ ਆ ਕੇ ਦੱਸੇਗਾ ਕਿਸੇ ਨੂੰ, ਦੱਸ ਕੇ ਫਿਰ ਕੰਨਾਂ ਨਾਲ ਸੁਣੇਗਾ ਕਿ ਇਹ ਲੋਕ ਮੈਨੂੰ ਕੀ ਕਹਿੰਦੇ ਨੇ, ਮੇਰੀ ਇੱਜ਼ਤ ਕਰਦੇ ਨੇ, ਮੈਨੂੰ ਇਹ ਕਹਿੰਦੇ ਨੇ ਬੜਾ ਚੰਗਾ ਕੰਮ ਕਰਦਾ ਹੈ। ਦੁਨੀਆ ਨੂੰ ਦਿਖਾਉਣ ਵਾਸਤੇ ਜਿਹੜਾ ਕੰਮ ਕੀਤਾ ਹੋਇਆ ਹੈ, ਗੁਰੂ ਦੀ ਕਸਵੱਟੀ ਤੇ ਖਰਾ ਨਹੀਂ ਉਤਰੇਗਾ। ਇਹਨਾਂ ਚੀਜ਼ਾਂ ਨੂੰ ਛੱਡ ਕੇ, ਇਹਨਾਂ ਤੋਂ ਉੱਪਰ ਉੱਠ ਕੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਵਿਚਾਰ ਦੇ ਨਾਲ ਜੁੜ ਕੇ, ਸਮਾਜਿਕ ਕੁਰੀਤੀਆਂ ਨੂੰ ਲਾਹਨਤਾਂ ਪਾ ਕੇ ਪਾਸੇ ਰੱਖ ਕੇ ਇੱਕ ਨਿਰੋਲ ਵਿਚਾਰ ਦੇ ਅਧੀਨ ਆਪਣੀ ਜ਼ਿੰਦਗੀ ਨੂੰ ਬਤੀਤ ਕਰਨਾ ਸ਼ੁਰੂ ਕਰ ਦਈਏ, ਤਾਂ ਕਿ ਸਾਡਾ ਵੀ ਇਤਿਹਾਸ ਰਹਿ ਜੇ, ਅਸੀਂ ਵੀ ਰੋਲ ਮਾਡਲ ਬਣ ਜਾਈਏ। ਦੁਨੀਆ ਵੇਖੇ ਕਿ ਫਲਾਣੇ ਬੰਦੇ ਨੇ ਆਨੰਦ ਕਾਰਜ ਕੀਤਾ, ਮੈਂ ਇਸ ਤਰ੍ਹਾਂ ਕਰਾਂਗਾ, ਗੁਰਮਤਿ ਮਰਿਆਦਾ ਵਿੱਚ ਰਹਿ ਕੇ ਕਰਾਂਗਾ, ਕੋਈ ਗਲਤ ਕੰਮ ਨਹੀਂ ਹੋਣ ਦੇਵਾਂਗਾ ਗੁਰਮਤਿ ਤੋਂ ਉਲਟ, ਤਾਂ ਗੁਰੂ ਖੁਸ਼ ਹੋਏਗਾ। ਅਸੀਂ ਵੱਡੀਆਂ ਵੱਡੀਆਂ ਲਾਈਨਾਂ ਤੇ ਕਵਿਤਾ ਦੀਆਂ ਲਿਖ ਲਈਆਂ, ਟਰਾਲੀਆਂ ਤੇ, ਘਰਾਂ 'ਚ ਲਿਖ ਲਈਆਂ, ਗੱਡੀਆਂ ਤੇ ਲਿਖ ਲਈਆਂ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਇਹ ਲਿਖਣ ਤੱਕ ਹੀ ਛੱਡ ਦਿੱਤਾ, ਕਲਗੀਆਂ ਵਾਲੇ ਦਾ ਪਤਾ ਹੀ ਨਹੀਂ, ਕਲਗੀਆਂ ਵਾਲੇ ਵੱਲ ਵੇਖਿਆ ਹੀ ਨਹੀਂ ਕਿ ਕਲਗੀਆਂ ਵਾਲਾ ਰੁੱਸੇਗਾ ਕਿਉਂ। ਸਾਰੇ ਕੰਮ ਕੀਤੇ। ਭਾਗਾਂ ਵਾਲਿਓ, ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਨੂੰ ਛੱਡ ਕੇ ਗੁਰੂ ਦੀ